ਯੂਰਪ ਦੇ ਲੋਕਾਂ ਦੀ ਮਜਬੂਰੀ ਅਤੇ ਸਾਡੀ ਮੂਰਖਤਾ, ਸੁਣੋ ਕਿਵੇਂ। ਅੱਠ ਮਹੀਨੇ ਠੰਡ ਪੈਣ ਦੇ ਕਾਰਨ ਕੋਟ ਪੈਂਟ ਪਾਉਣਾ ਉਹਨਾਂ ਦੀ ਮਜਬੂਰੀ ਅਤੇ ਪੂਰੀ ਗਰਮੀ 'ਚ ਕੋਟ ਪੈਂਟ ਪਾ ਕੇ ਬਰਾਤ ਲੈ ਕੇ ਜਾਣਾ ਸਾਡੀ ਮੂਰਖਤਾ। ਤਾਜ਼ਾ ਖਾਣਾ ਨਾ ਮਿਲਣ ਕਰਕੇ ਸੜੇ ਹੋਏ ਮੈਦੇ ਦੇ ਪੀਜ਼ਾ, ਬਰਗਰ, ਨਿਊਡਲ ਖਾਣਾ ਉਹਨਾਂ ਦੀ ਮਜਬੂਰੀ ਅਤੇ ਇੱਥੇ ਛੱਤੀ ਤਰ੍ਹਾਂ ਦੇ ਪਕਵਾਨ ਛੱਡ ਕੇ ਚਾਰ ਸੌ ਰੁਪਏ ਦਾ ਪੀਜ਼ਾ ਖਾਣਾ ਸਾਡੀ ਮੂਰਖਤਾ। ਜ਼ਿਆਦਾ ਅਨਾਜ ਨਾ ਹੋਣ ਕਾਰਨ ਮਾਸ ਖਾਣਾ ਉਹਨਾਂ ਦੀ ਮਜਬੂਰੀ ਅਤੇ ਇੱਥੇ ਅੱਸੀ ਤਰ੍ਹਾਂ ਦੀਆਂ ਫਸਲਾਂ ਹੁੰਦੇ ਹੋਏ ਵੀ ਮਾਸ ਖਾਣਾ ਸਾਡੀ ਮੂਰਖਤਾ। ਤਾਜ਼ੇ ਭੋਜਨ ਦੀ ਕਮੀ ਕਰਕੇ ਫਰਿੱਜ ਦਾ ਇਸਤੇਮਾਲ ਕਰਨਾ ਉਹਨਾਂ ਦੀ ਮਜਬੂਰੀ ਅਤੇ ਇੱਥੇ ਨੇੜੇ ਹੀ ਸਬਜ਼ੀ ਮੰਡੀ ਦੇ ਹੁੰਦੇ ਹੋਏ ਵੀ ਫਰਿੱਜ ਵਿੱਚ ਸਬਜ਼ੀਆਂ ਨੂੰ ਤੁੰਨ ਤੁੰਨ ਕੇ ਰੱਖਣਾ, ਫਿਰ ਸੜੀਆਂ ਹੋਈਆਂ ਸਬਜ਼ੀਆਂ ਖਾਣਾ ਸਾਡੀ ਮੂਰਖਤਾ। ਲੱਸੀ, ਦਹੀਂ, ਦੁੱਧ ਨਾ ਹੋਣ ਕਰਕੇ ਕੋਲਡ ਡਰਿੰਕਸ ਪੀਣਾ ਉਹਨਾਂ ਦੀ ਮਜਬੂਰੀ ਅਤੇ ਇੱਥੇ ਪੰਜਾਹ ਤਰ੍ਹਾਂ ਦੀਆਂ ਦੇਸੀ ਡਰਿੰਕਸ ਹੋਣ ਦੇ ਬਾਵਜੂਦ ਵੀ ਕੋਲਡ ਡਰਿੰਕਸ ਪੀਣਾ ਸਾਡੀ ਮੂਰਖਤਾ। ਸਾਡੀ ਸੰਸਕ੍ਰਿਤੀ ਬਹੁਤ ਮਹਾਨ ਹੈ, ਇਹਦੇ ਤੇ ਕਦੇ ਵਿਚਾਰ ਜ਼ਰੂਰ ਕਰਿਓ।